हमारी नाम आराधना है, हम जमालपुर की रहने वाली हूँ। हमारे को मारी, हमारे बच्चों को मारी, हमारी मोबाइल तोड़ी है। देखो, वो लड़की की हमने पर्चा लेना है, ये सरकारी teacher की क्या लगती है? अंदर बैठी हमने उसको बाहर उससे उससे परमिशन लो, उसकी सारी पर्चे निकाल के हमें दो।
उस वो एक जनानी आई थी मोटी सी, उसने मारा है हमें।
ਹੈ ਤੁਹਾਡਾ?
ਮੇਰਾ ਨਾਮ ਸੰਜੂ ਹੈ।
ਮੈਡਮ, ਕੀ ਹੋਇਆ ਅੱਜ ਕੱਲ ਬੱਚਿਆਂ ਨੂੰ?
ਬੱਚੇ ਕੱਲ ਬੱਚੇ ਪੜਨ ਆਏ ਸੀਗੇ ਤੇ ਬੱਚਿਆਂ ਨੂੰ ਬੁਰੀ ਤਰ੍ਹਾਂ, ਪਤਾ ਨਹੀਂ ਬਾਅਦ 'ਚ ਬੱਚੇ ਦੋ ਬੱਚੇ ਆਪਸ 'ਚ ਲੜ ਪਏ ਤੇ ਬੱਚਿਆਂ ਨੇ ਕਿਹਾ, ਅਹ, ਮੈਡਮ ਨੇ ਕਿਹਾ ਕਿ ਅਸੀਂ ਸਾਰਿਆਂ ਨੂੰ ਕੁੱਟਾਂਗੇ। ਸਾਰਿਆਂ ਨੂੰ ਬੁਰੀ ਤਰ੍ਹਾਂ ਮੈਡਮ ਨੇ ਮਾਰਿਆ। ਮੈਡਮ ਨੇ ਅ, ਅੱਗੇ ਬੱਚਿਆਂ ਨੇ ਹੱਥ ਪੈਰ ਜੋੜੀ ਕਿ ਮੈਡਮ ਸਾਨੂੰ ਛੱਡ ਦਿਓ, ਬੱਚਿਆਂ ਨੂੰ ਨਹੀਂ ਛੱਡਿਆ। ਕਿਹਾ ਮੇਰੇ ਉੱਤੇ ਭੂਤ ਸਵਾਰ ਹੋ ਗਿਆ, ਜੇ ਤੁਸੀਂ ਬੱਚੇ ਕੰਪਲੇਨ ਕੀਤੀ ਘਰ ਜਾ ਕੇ ਤੇ ਤੁਹਾਨੂੰ ਇੱਕ ਇੱਕ ਕਰਕੇ ਮੈਂ ਨਾਲੇ ਦੇ ਵਿੱਚ ਪਾ ਦੇਵਾਂਗੀ। ਜੇ ਅਸੀਂ ਆਏ ਆ ਤੇ ਮੈਨੂੰ ਵੀ ਮਾਰਿਆ ਉਹਨੇ, ਇੱਕ ਜਨਾਨੀ ਹੋਰ ਸੀ ਉਹਦੇ ਨਾਲ, ਮੇਰਾ ਮੋਬਾਈਲ ਵੀ ਤੋੜਤਾ ਤੇ ਮੇਰੇ ਮੇਰੇ ਨਾਲ ਇੱਕ ਔਰਤ ਹੋਰ ਹੈਗੀ, ਉਹਨੂੰ ਵੀ ਮਾਰਿਆ ਤੇ ਮਾਰ ਕੇ ਅੰਦਰ ਵੜ ਗਈ। ਕਹਿੰਦੀ ਤੁਸੀਂ ਜੋ ਕਰਨਾ ਕਰ ਲਓ, ਅਸੀਂ ਡਰਦੇ ਨਹੀਂ ਹੈਗੇ। ਤੇ ਤੁਸੀਂ ਬੱਚੇ ਨੂੰ ਆਪ ਦੇਖੋ, ਬੱਚੇ ਨੂੰ ਕਿਸ ਤਰ੍ਹਾਂ ਬੁਰੀ ਤਰ੍ਹਾਂ ਮਾਰਿਆ ਹੈ। ਸਾਡੀ ਮੰਗ ਹੈ ਇਸ ਮੈਡਮ ਨੂੰ ਸਸਪੈਂਡ ਕੀਤਾ ਜਾਵੇ।
ਮੈਡਮ, ਕੀ ਨਾਂ ਆਪਣਾ?
ਮੇਰਾ ਨਾਮ ਕਮਲਜੀਤ ਕੌਰ ਆ।
ਮੈਡਮ, ਤੁਹਾਡੇ ਤੇ ਇਲਜ਼ਾਮ ਹੈ ਕਿ ਤੁਸੀਂ ਬੱਚਿਆਂ ਨਾਲ ਮਾਰਕੁੱਟ ਕੀਤੀ ਹੈ।
ਹਾਂਜੀ, ਮੈਂ ਵਾਤਾਵਰਨ ਦਾ ਲੈਸਨ ਪੜ੍ਹਾਉਂਦੀ ਸੀਗੀ, ਲੈ ਕੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ।
ਕੀ ਗੱਲ ਹੋ ਗਈ ਇੰਨੇ ਮਾਸੂਮ ਬੱਚਿਆਂ ਨੂੰ?
ਇਸ ਤੋਂ ਪਹਿਲਾਂ ਵੀ ਪਿਛਲੇ ਸਾਲ ਬ- ਇੱਕ ਬੱਚੀ ਦੇ ਨਾਲ ਇੱਕ ਮੁੰਡੇ ਨੇ, ਉਹਦੀ ਮੰਮੀ ਮੇਰੇ ਕੋਲ ਆਈ, ਮੈਂ ਉਹਦੀ ਜਿਹੜੀ ਸ਼ਿਕਾਇਤ ਸੀ ਦਰਜ ਕੀਤੀ ਡਾਇਰੀ ਦੇ ਉੱਤੇ, ਬੱਚੇ ਨੂੰ ਡਾਂਟਿਆ ਫਟਕਾਰਿਆ ਤੇ ਮੈਡਮ ਨੂੰ ਕਿਹਾ ਕਿ ਬੱਚੇ ਦਾ ਨਾਮ ਕੱਟ ਦਿਓ। ਮੈਡਮ ਨੇ ਬੱਚੇ ਦਾ ਨਾਮ ਨਹੀਂ ਕੱਟਿਆ। ਬਾਈ ਚਾਂਸ ਕਿਸੇ ਕੁੜੀ ਨਾਲ ਕੋਈ ਗਲਤ ਹਰਕਤ ਹੋ ਜਾਂਦੀ ਹੈ ਤਾਂ ਕੌਣ ਰਿਸਪੌਂਸੀਬਲ ਆ? ਕਲਾਸ teacher ਨਾ, ਕਲਾਸ teacher ਰਿਸਪੌਂਸੀਬਲ ਆ। ਜੇ ਮੈਂ ਉਹਨਾਂ ਨੂੰ ਕੁਝ ਮਾਰਤਾ, ਥੱਪੜ ਲਗਾ- ਲਗਾਏ ਜਾਂ ਡੰਡੇ ਲਗਾਏ, ਮੈਂ ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਆ, ਨਾ ਕਿ ਮੈਂ ਉਹਨਾਂ ਨੂੰ ਗਲਤ ਰਾਹ ਤੇ ਤੋਰ ਰਹੀ ਆ।
ਬੱਚੇ ਇਹ ਕਹਿ ਰਹੇ ਕਿ ਤੁਸੀਂ ਉਹਨਾਂ ਨੂੰ ਕਿਹਾ ਕਿ ਮੈਨੂੰ ਵੀਰਵਾਰ ਨੂੰ ਚੌਂਕੀ ਆਉਂਦੀ ਹੈ ਤੇ ਮੇਰੇ ਭੂਤ ਸਵਾਰ ਹੈ।
ਮੈਨੂੰ ਕੀ ਜ਼ਰੂਰਤ ਹੈ ਕਹਿਣ ਦੀ ਜੀ? ਮੈਂ ਕਹਾਂ ਚੁ ਮੈਂ ਕਾ ਲਾਉਂਗੀ ਚੌਂਕੀ?
ਮਤਲਬ ਬੱਚੇ ਝੂਠ ਬੋਲ ਰਹੇ,
ਮੈਂ ਤਾਂ school ਤੇ school ਚ ਆਉਂਦੀ ਆ।
ਬੱਚੇ ਝੂਠ ਬੋਲਦੇ ਮਤਲਬ?
ਜੇ ਮੈਂ ਚੌਂਕੀ ਲਾਉਂਦੀ ਹੋਵਾਂ, ਮੈਂ ਘਰੇ ਛੁੱਟੀ ਲੈ ਕੇ ਬੈਠਾਂ?
ਮਤਲਬ ਤੁਹਾਡੇ ਕਹਿਣ ਦਾ ਮਤਲਬ ਬੱਚੇ ਝੂਠ ਬੋਲ ਰਹੇ ਆ।
ਹਾਂਜੀ।
ਤੇ
ਮੈਡਮ, ਇੱਕ ਹੋਰ ਸੀਗੇ, ਉਹ ਕਹਿੰਦੇ ਪਏ ਸੀ ਤੁਹਾਡੇ ਨਾਲ ਇੱਕ ਲੇਡੀਜ਼ ਹੋਰ ਸੀਗੀ ਜਿਨ੍ਹਾਂ ਨੇ ਬੱਚਿਆਂ ਤੇ ਵੀ ਹਮਲਾ ਕੀਤਾ, ਮੋਬਾਈਲ ਤੋੜਿਆ ਤੋਂ ਉਹਨਾਂ ਦਾ, ਮਿਡਲ ਲੇਡੀਜ਼ ਦਾ।
ਤੇ ਉਹਨਾਂ ਮਾਪਿਆਂ ਤੇ ਵੀ ਹਮਲਾ ਕੀਤਾ।
ਕੋਈ ਨਹੀਂ ਜੀ, ਮੋਬਾਈਲ ਤੋੜਿਆ ਉਹਨਾਂ ਦੇ, ਉਹਨਾਂ ਨੇ ਗਲਾ ਫੜਿਆ ਵਾ, ਗਲੇ ਤੋਂ ਉਹਨਾਂ ਦੇ ਸਕ੍ਰੈਚਸ ਪਏ ਪਏ ਨੇ, ਨਹੁੰ ਮਾਰੇ ਹੋਏ ਨੇ। ਉਹਨਾਂ ਨੇ ਆਪਦਾ ਮੈਡੀਕਲ ਕਰਾਉਣ ਗਏ ਨੇ। ਜਦੋਂ ਉਹਨਾਂ ਦਾ ਮੈਡੀਕਲ ਹੋ ਜਾਊਗਾ, ਫਿਰ ਪਤਾ ਲੱਗ ਜਾਊਗਾ ਤੁਹਾਨੂੰ ਹਕੀਕਤ ਕੀ ਆ।
ਮੈਡਮ, ਪਰ ਪੂਰੇ school ਦੇ ਬੱਚਿਆਂ ਨੇ ਇਹੀ ਕੀਤਾ?
ਉਹ ਉਹਨਾਂ ਨੂੰ ਬਾਂਝ ਕਹਿ ਰਹੀ ਆ, ਉਹਨਾਂ ਨੂੰ ਬਾਂਝ ਕਹਿ ਰਹੀ ਆ, ਖੁਸਰੀ ਕਹਿ ਰਹੀ ਆ, ਗਾਲਾਂ ਕੱਢ ਰਹੀ ਆ।
ਤੁਸੀਂ ਦੱਸ ਦਿਓ ਮੈਮ, ਕੀ ਹਕੀਕਤ ਕੀ ਆ?
ਤੇ ਮੈਡਮ ਪੂਰੇ
ਸਾਰੇ ਪੇਰੈਂਟਸ ਨੂੰ ਪੈਸੇ ਦੇ ਕੇ ਸੱਦਿਆ ਗਿਆ, ਕਿਉਂਕਿ ਮੈਂ school ਦੇ ਵਿੱਚ ਪੈਸੇ ਨਹੀਂ ਦਿੰਦੀ। ਹਰੇਕ ਮਹੀਨੇ ਦਾ ਸਾਨੂੰ ਜੁਰਮਾਨਾ ਲੱਗਿਆ ਵੀ ਅਸੀਂ ਪੰਜ ਸੌ ਰੁਪਇਆ ਜਮ੍ਹਾਂ ਕਰਾਉਣਾ ਕਰਾਉਣਾ। ਦੋ ਸਾਲ ਤੱਕ ਮੈਂ ਦੋ ਪੰਜ ਸੌ ਰੁਪਇਆ ਜਮ੍ਹਾਂ ਕਰਾਉਂਦੀ ਰਹੀ ਹਾਂ। ਜਦੋਂ ਦਾ ਮੈਂ ਪੰਜ ਸੌ ਰੁਪਇਆ ਜਮ੍ਹਾਂ ਕਰਾਉਣਾ ਬੰਦ ਕਰਤਾ, ਜਦੋਂ ਦੇ ਸਾਰਾ ਸਟਾਫ ਮੇਰੇ ਨਾਲ ਲੱਗਦਾ ਵਾ।
ਮੈਡਮ, ਕੀ ਕਾਰਨ ਹੈ ਕਿ ਅਹ, ਪੂਰੇ school ਦੇ ਬੱਚੇ ਤੁਹਾਡੇ ਖਿਲਾਫ ਹੋ ਗਏ ਨੇ ਇੱਕੋ ਦਮ?
ਪੂਰੇ school ਦੇ ਨਹੀਂ ਜੀ, ਮੇਰੀ ਕਲਾਸ ਦੇ ਹੀ ਨੇ।
ਪਰ ਉਹ ਸਾਰੇ ਬੱਚਿਆਂ ਨੂੰ ਕੁੱਟਿਆ ਗਿਆ?
ਸਾਰਿਆਂ ਨੂੰ ਕੁੱਟਿਆ ਗਿਆ।
ਮੈਡਮ, ਇਹ ਕੀ ਕਿਹੜੀ ਆ ਗਈ ਉਹਨਾਂ ਕਲਾਸ?
ਤੁਹਾਨੂੰ ਦੱਸਿਆ ਜੀ ਕਿਹੜਾ ਵਰਡ ਬੋਲ ਰਹੇ ਆ। ਜੇ ਕਿਸੇ ਲੜਕੀ ਨਾਲ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਕੌਣ ਜ਼ਿੰਮੇਵਾਰ ਹੈ? ਮੈਂ ਜ਼ਿੰਮੇਵਾਰ ਹਾਂ।
ਤੇ ਹੁਣ ਇਹ ਮਾਮਲਾ
ਜਦੋਂ ਮੈਂ ਇਹਨਾਂ ਨੂੰ ਕੱਲ ਮੈਂ ਕਲਾਸ 'ਚ ਵੀ ਬੱਚਿਆਂ ਨੂੰ ਕਿਹਾ, ਮੈਂ ਆਪਣੇ ਪੇਰੈਂਟਸ ਸੱਦ ਲਿਆ, ਮੈਂ ਸਾਰਿਆਂ ਨੂੰ ਰਿਸਪੌਂਸ ਦਊਂਗੀ, ਸਾਰਿਆਂ ਨੂੰ ਮੈਂ ਸੈਟੀਸਫਾਈ ਕਰੂੰਗੀ।
ਮੈਡਮ, ਜੇ ਹੁਣ ਇਹ ਮਾਮਲਾ ਐਜੂਕੇ
ਹਾਂਜੀ, ਮੇਰੇ ਕੋਲ ਨੰਬਰ ਹੀ ਨਹੀਂ ਹੈਗਾ ਕਿਉਂਕਿ ਮੇਰੇ ਕੋਲ ਕਲਾਸ ਨਹੀਂ ਸੀਗੀ।
ਨਹੀਂ ਮੈਮ, school ਦੇ ਵਿੱਚ ਹੈ।
ਹਾਂਜੀ, ਹੈਡ teacher ਨੂੰ ਬਹੁਤ ਵਾਰ ਦੱਸਿਆ ਵਾ, ਬਹੁਤ ਵਾਰ, ਕੋਈ ਕਾਰਵਾਈ ਨਹੀਂ ਕੀਤੀ।
ਮੈਡਮ ਮੈਡਮ ਹੁਣ ਐਜੂਕੇਸ਼ਨ ਆਫੀਸਰ ਕੋਲ ਮਾਮਲਾ ਪਹੁੰਚ ਗਿਆ ਬੱਚਾ ਦੀ ਮਾਰਕੁੱਟ ਦਾ, ਕਿਵੇਂ ਦੇਖਦੇ ਹੋ ਕਿ ਉਹਨਾਂ ਨੂੰ ਕੀ ਰਿਪਲਾਈ ਦਓਗੇ ਹੁਣ?
ਮੈਂ ਤਾਂ ਜੀ ਮਾਫੀ ਮੰਗ ਸਕਦੀ ਹਾਂ, ਹੋਰ ਮੇਰੇ ਕੋਲ ਕੋਈ ਸੋਲੂਸ਼ਨ ਨਹੀਂ ਹੈਗਾ।
ਅੱਛਾ, ਤੁਹਾਡੀ ਇੱਥੇ ਪੋਸਟ ਕੀ ਹੈ?
ਈਟੀਟੀ teacher, ਹਾਂਜੀ।
ਪੀਟੀਟੀ teacher, ਠੀਕ।
ਹਾਂਜੀ, ਬੱਚਿਆਂ ਜੋ ਸਾਨੂੰ ਪਤਾ ਲੱਗਿਆ ਵੀ teacher ਨੇ ਕੱਲ ਕੁੱਟਮਾਰ ਕੀਤੀ ਹੈ, ਅਸੀਂ ਬੱਚਿਆਂ ਨੂੰ ਵੀ ਮਿਲੇ ਆ ਤੇ ਜੋ ਇਹਦਾ teacher ਤੇ ਕਾਰਵਾਈ ਵੱਧ ਤੋਂ ਵੱਧ ਜੋ ਬਣਦੀ ਹੈ ਉਹ ਅਸੀਂ ਕਰਾਂਗੇ।
ਜੀ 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 ਜੀ
ਕਿਸੇ ਵੀ teacher ਨੂੰ ਕੋਈ ਇਹ ਸਾਡੇ ਵੱਲੋਂ, ਡਿਪਾਰਟਮੈਂਟ ਵੱਲੋਂ ਇਹ ਬਿਲਕੁਲ ਅਲਾਓ ਨਹੀਂ ਹੈ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਜਾਵੇ, ਕਿਉਂਕਿ ਬੱਚੇ ਇੱਕ ਤਾਂ ਬੜੇ ਛੋਟੇ ਆ, ਸੌਫਟ ਆ, ਬਿਲਕੁਲ ਕੁੱਟਮਾਰ ਦਾ ਤਾਂ ਮਤਲਬ ਹੀ ਨਹੀਂ ਹੈ।
ਜੀ ਜੀ ਜੀ
ਬਾਕੀ ਪੇਰੈਂਟਸ ਨੂੰ ਅਸੀਂ ਮਿਲ ਲਏ ਆ, ਉਹਨਾਂ ਦੀ ਗੱਲਬਾਤ ਸੁਣ ਲਈ ਹੈ ਤੇ ਜੋ ਵੱਧ ਤੋਂ ਵੱਧ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ।
ਜੀ। ਲੇਕਿਨ ਸੁਪਰੀਮ
ਮੈਡਮ, ਬੱਚਿਆਂ ਦੇ ਇਹ ਆਰੋਪ ਆ ਕਿ ਮੈਡਮ ਕਹਿੰਦੇ ਕਿ ਮੈਨੂੰ ਚੌਂਕੀ ਆਂਦੀ ਹੈ ਵੀਰਵਾਰ ਵੀਰਵਾਰ ਤਾਂ ਹੋਇਆ।
ਦੇਖੋ ਜੀ, ਅੱਜ ਦੇ ਯੁੱਗ ਦੇ ਵਿੱਚ ਇਹਨਾਂ ਚੀਜ਼ਾਂ ਦੀ ਕੋਈ ਇੰਪੋਰਟੈਂਸ ਨਹੀਂ ਹੈਗੀ। ਅੱਜ ਵਿਗਿਆਨ ਦਾ ਯੁੱਗ ਆ।
ਹਾਂ
ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆ ਤਾਂ ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ ਸਾਈਕੈਟਰੀ ਕਿਸੇ ਡਾਕਟਰ ਨੂੰ ਮਿਲਣਾ ਚਾਹੀਦਾ। ਇਹ ਮੈਂ ਵਿਭਾਗ ਨੂੰ ਵੀ ਜ਼ਰੂਰ ਲਿਖੂੰਗੀ ਕਿ ਉਹਨਾਂ ਦਾ ਮੈਡੀਕਲ ਚੈੱਕਅਪ ਹੋਵੇ, ਦੇਖਿਆ ਜਾਵੇ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ, ਮੈਨੂੰ ਜੋ ਸਮਝ ਆਉਂਦੀ ਆ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ ਕੋਈ ਪ੍ਰੋਬਲਮ ਹੋਏਗੀ। ਇਹੋ ਜਿਹੀਆਂ ਗੱਲਾਂ ਨੂੰ ਮੇਰੇ ਖਿਆਲ 'ਚ ਅੱਜ ਦੇ ਯੁੱਗ ਦੇ ਵਿੱਚ ਮੰਨਣ ਦਾ ਕੋਈ ਜ਼ਰੂਰ ਨਹੀਂ ਹੈਗਾ।
ਲੇਕਿਨ ਮੈਮ, ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਵੀ ਉਲੰਘਣਾ ਕੀਤੀ ਗਈ ਹੈ। ਸੁਪਰੀਮ ਕੋਰਟ ਵੱਲੋਂ ਵੀ ਇੱਕ ਆਰਡਰ ਪਾਸ ਹੋਈ ਸੀ ਕਿ school ਦੇ ਵਿੱਚ ਪ੍ਰਾਇਮਰੀ school ਜਿਹੜੇ ਹੋਣਗੇ, ਕਿਹੜੇ ਵੀ school ਹੋਣ, ਜਿਹੜੇ ਕਨਵੈਂਟ ਵੀ ਹੋਣ ਚਾਹੇ ਜਿਹੜੇ ਮਰਜ਼ੀ ਹੋਣ, ਉੱਤੇ ਬੱਚਿਆਂ ਦੇ ਉੱਤੇ ਹੱਥ ਨਹੀਂ ਚੱਕਿਆ ਜਾਊਗਾ। ਉਹਦੇ ਉੱਤੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਬਿਲਕੁਲ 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 ਜੀ, ਬਿਲ ਬਿਲਕੁਲ ਜੀ, ਜੋ ਵੀ ਵੱਧ ਤੋਂ ਵੱਧ ਬਣਦੀ ਕਾਰਵਾਈ ਹੈ ਉਹ ਅਸੀਂ ਕਰਾਂਗੇ।
ਤੁਸੀਂ ਸਿਰਫ ਸਸਪੈਂਡ ਕਰੋਗੇ, ਡਿਸਮਿਸ ਕਰੋਗੇ, ਕੀ ਕਰੋਗੇ? ਜੀ
ਤੇ ਜੋ ਤੁਸੀਂ ਗੱਲ ਕਹਿ ਰਹੇ ਹੋ ਵੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਵਾ, ਬਿਲਕੁਲ ਹੈਗੀਆਂ ਵਾ ਔਰ ਇਹਦੇ ਤੇ ਡਿਪਾਰਟਮੈਂਟ ਪੂਰਾ ਉਹਨੂੰ ਇੰਪਲੀਮੈਂਟ ਕਰ ਰਿਹਾ ਵਾ।
ਜੀ ਜੀ
ਕਿਸੇ ਵੀ teacher ਨੂੰ ਕੋਈ ਰਾਈਟ ਨਹੀਂ ਹੈ ਬੱਚੇ ਦੇ ਉੱਤੇ ਹੱਥ ਚੱਕਣ ਦਾ, ਕੋਰਪੋਰਲ ਪਨਿਸ਼ਮੈਂਟ ਦੇਣ ਦਾ ਕੋਈ ਰਾਈਟ ਨਹੀਂ।
ਜੀ।
ਸੋ ਉਸ ਕਾਨੂੰਨ ਦੇ ਮੁਤਾਬਕ ਜੋ ਵੀ ਇਹਨਾਂ ਤੇ ਵੱਧ ਤੋਂ ਵੱਧ ਬਣਦੀ ਕਾਰਵਾਈ ਹੋਏਗੀ ਉਹ ਅਸੀਂ ਕਰਾਂਗੇ।
ਕਿੰਨੇ ਕੁ ਬੱਚੇ ਨੇ ਜਿਨ੍ਹਾਂ ਨਾਲ ਪ੍ਰੇਰਿਤ ਕੀਤਾ ਗਿਆ ਵਾ, ਕੁੱਟਮਾਰ ਕੀਤੀ ਗਈ ਜਿਨ੍ਹਾਂ ਨਾਲ?
ਕਹਿੰਦੇ ਆ ਦਸ ਦਸ ਪੰਦਰਾਂ ਬੱਚੇ ਆ, ਦਸ ਪੰਦਰਾਂ ਬੱਚੇ ਆ ਜੀ ਸਾਡੇ।
ਇਹ ਕਿੰਨੇ ਪਹੁੰਚੀ ਅੱਜ ਪਹੁੰਚੀ?
ਮੈਨੂੰ ਅੱਜ ਸਵੇਰੇ ਸਾਢੇ ਅੱਠ ਵਜੇ ਬੀਪੀਓ ਮੈਡਮ ਤੇ ਇੱਥੇ ਦੇ school ਦੇ teacher ਗੁਰਦੀਪ ਸਿੰਘ ਜੀ ਦਾ ਫੋਨ ਆਇਆ ਤੇ ਇਮੀਡੀਏਟ ਫਿਰ ਮੈਂ ਲੁਧਿਆਣਿਓਂ ਆਉਣਾ ਸੀ, ਜਿੰਨਾ ਮੈਨੂੰ ਆਉਣ 'ਚ ਟਾਈਮ ਲੱਗਿਆ ਬਸ ਉਹੀ ਆ।
ਜੀ, ਬੀਪੀਓ ਮੈਮ ਦਾ। ਜੀ ਜੀ।
ਅਸੀਂ ਪਹੁੰਚੇ ਆ, ਪੇਰੈਂਟਸ ਨੂੰ ਮਿਲੇ ਆ, ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਉਹ ਸਮਝ ਗਏ ਆ ਕਿ ਅਸੀਂ ਕਾਰਵਾਈ ਕਰਾਂਗੇ।
ਕੀ ਕਾਰਵਾਈ ਕੀ ਅਮਲ ਚ ਲਿਆਂਦੀ ਜਾਊਗੀ?
ਹਾਂਜੀ,
ਤੁਹਾਡੇ ਵੱਲੋਂ ਇੱਕ ਜਵਾਬ ਚਾਹੀਦਾ।
ਦੇਖੋ ਜੀ, ਵੱਧ ਤੋਂ ਵੱਧ ਜੋ ਅਸੀਂ ਕਾਰਵਾਈ ਕਰਾਂਗੇ ਉਹ ਤੁਹਾਡੇ ਸਾਹਮਣੇ ਆ ਜਾਊਗੀ, ਤੁਹਾਡੇ ਸਾਹਮਣੇ ਆ ਜਾਊਗੀ।
ਵੱਧ ਤੋਂ ਵੱਧ ਨਹੀਂ ਮੈਮ, ਕਿ ਡਿਸਮਿਸ, ਸਸਪੈਂਡ, ਕੀ ਨੌਕਰੀ ਤੋਂ ਕੱਢਿਆ ਜਾਊਗਾ?
ਅਜੇ ਮੈਂ ਅਜੇ ਮੈਂ ਕੁਛ ਨਹੀਂ, ਨੌਕਰੀ 'ਚ ਕੱਢਣ ਦਾ ਮੇਰੇ ਕੋਲ ਕੋਈ ਰਾਈਟ ਨਹੀਂ ਹੈਗਾ ਜੀ।
ਹੂੰ
ਉਹ ਅਸੀਂ ਡਿਪਾਰਟਮੈਂਟ ਨੂੰ ਉੱਪਰ ਦੇਵਾਂਗੇ ਜੋ ਵੱਧ ਤੋਂ ਵੱਧ ਹੋਏਗਾ।
ਜਦੋਂ ਹੋਰ ਬੱਚੇ ਨਾਲ ਕੁੱਟਮਾਰ ਕਰ ਲਈ, ਫਿਰ ਡਿਪਾਰਟਮੈਂਟ ਨੂੰ ਲਿਖੋਗੇ?
ਨਹੀਂ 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 ਜੀ, ਅੱਜ ਹੀ ਕਾਰਵਾਈ ਹੋਏਗੀ, ਅੱਜ ਹੀ ਕਾਰਵਾਈ।
ਚਲੋ, ਅਸੀਂ ਵੀ ਦੇਖਦੇ ਹਾਂ ਕਿੰਨੀ ਦੇਰ ਤੱਕ ਕਾਰਵਾਈ ਕਰੋਗੇ।
ਹਾਂਜੀ ਹਾਂਜੀ, ਅੱਜ ਹੀ, ਅੱਜ ਹੀ, ਅੱਜ ਹੀ।
ਚਲੋ, ਲਿਆ ਦਿਓ ਥੋੜਾ, ਕੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ?
ਅ, ਇੱਥੇ ਪੰਜਵੀਂ ਕਲਾਸ ਦਾ ਬੱਚਿਆਂ ਦੀ ਬੱਚਿਆਂ ਵੱਲੋਂ ਐਲੀਗੇਸ਼ਨ ਹੈ ਕਿ ਉਹਨਾਂ ਦੀ ਕਲਾਸ teacher ਨੇ ਉਹਨਾਂ ਨਾਲ ਮਿਸਬਿਹੇਵ ਕੀਤਾ, ਕੁੱਟਮਾਰ ਕੀਤੀ ਹੈ।
ਜੀ। ਜੀ ਜੀ।
ਉਹੀ ਅੱਜ school ਪ੍ਰਸ਼ਾਸਨ, ਡੀਓ ਮੈਡਮ ਆਏ ਹੋਏ ਨੇ, ਉਹਨਾਂ ਦੀ ਦੇਖ ਰਹੇ ਹਾਂ, ਬੱਚਿਆਂ ਦੇ ਪੇਰੈਂਟਸ ਬੁਲਾ ਕੇ ਉਹਨਾਂ ਦੀ ਕੰਪਲੇਂਟ ਵਗੈਰਾ ਲੈ ਰਹੇ ਹਾਂ।
ਜੀ। ਜੀ।
ਜੋ ਵੀ ਉਹ ਕਹਿਣਗੇ, ਉਸ ਹਿਸਾਬ ਨਾਲ ਉਹਨਾਂ ਦੇ ਡਿਪਾਰਟਮੈਂਟ ਨੂੰ, ਹਾਈਅਰ ਅਫਸਰਾਂ ਨੂੰ ਲਿਖ ਕੇ ਭੇਜਿਆ ਜਾਵੇਗਾ, ਅੱਗੇ ਉਹ ਕਾਰਵਾਈ ਕਰਨ।
ਜੀ। ਲੇਕਿਨ ਸਰ, ਤੁਹਾਡੇ ਉੱਤੇ ਹੁਣ ਜ਼ਿੰਮੇਵਾਰੀ ਜ਼ਿਆਦਾ ਵੱਧ ਗਈ ਕਿਉਂਕਿ ਮਾਸੂਮ ਬੱਚੇ ਨੇ, ਮਾਸੂਮ ਬੱਚਿਆਂ ਦੀ ਕੰਪਲੇਂਟ ਤੁਹਾਡੇ ਕੋਲ ਪਹੁੰਚ ਚੁੱਕੀ ਹੈ।
ਬਿਲਕੁਲ ਬਿਲਕੁਲ, ਕੰਪਲੇਂਟ ਹਾਲੇ ਲਿਖ ਰਹੇ ਆ, ਉਹਨਾਂ ਦੀ ਗੱਲਾਂ ਲਿਖ ਰਹੇ ਆ, ਜਿਹੜੇ ਵੀ ਉਹ ਬਿਆਨ ਦਰਜ ਕਰਾਣੇ, ਉਸ ਹਿਸਾਬ ਨਾਲ ਮੈਡਮ ਤੇ ਕਾਰਵਾਈ।
ਕਿੰਨਾ ਕੁ ਕੁੱਟਮਾਰ ਕੀਤੀ ਗਈ ਸੀ, ਕਿੰਨੇ ਕੁ ਨਿਸ਼ਾਨ ਹੈ? ਸਿਵਲ ਹਸਪਤਾਲ ਭੇਜਿਆ ਗਿਆ ਮੈਡੀਕਲ ਵਾਸਤੇ?
ਅਸਲ 'ਚ ਕੱਲ੍ਹ ਦੀ ਇਹ ਗੱਲ, ਬੱਚਿਆਂ ਨੇ ਜ਼ਿਆਦਾ ਸੱਟਾਂ ਹੈ ਨਹੀਂ ਸੀ ਅਤੇ ਲੋਕਲ ਹੋਸਪਿਟਲ ਵਗੈਰਾ ਤੋਂ ਉਹਨਾਂ ਨੇ ਮੈਡੀਕਲ ਕਰਾਇਆ।
ਜੀ। ਬਿਲਕੁਲ ਕਾਬਿਲ ਅਫਸਰ ਨੇ, ਲੇਕਿਨ ਬਿਲਕੁਲ ਸੋਹਣੀ ਗੱਲਾਂ
ਇਹ ਜਗਦੀਪ ਜੀ, ਬੱਚਿਆਂ ਨੇ ਕੋਈ ਹਾਈਵੇ ਵੀ ਜਾਮ ਕੀਤਾ ਸੀ ਕਹਿੰਦੇ।
ਥੋੜ੍ਹਾ ਟਾਈਮ ਬੈਠੇ ਸੀਗੇ ਉੱਥੇ, ਬਟ ਉਹਨਾਂ ਨੂੰ ਸਮਝਾ ਕੇ ਇੱਥੇ ਲਿਆਏ, ਉਹਨਾਂ ਦਾ ਪ੍ਰੋਬਲਮ ਸੋਲਵ ਕਰ ਰਹੇ ਹਾਂ ਅਸੀਂ।
ਠੀਕ।